ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਆਪਾਂ ਅਧਿਆਤਮ ਮਾਰਗ ਤੇ ਚੱਲਦੇ ਹਾਂ, ਫਿਰ ਜੋ ਸਾਡੇ ਆਤਮ ਮੰਡਲ ਦੇ ਮੁਖੀ ਨੇ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪਾਂ ਉਹਨਾਂ ਤੋਂ ਪੁੱਛ-ਪੁੱਛ ਕੇ ਚੱਲਣਾ ਹੁੰਦਾ। ਜੋ ਗੁਰੂ ਸਾਹਿਬਾਨ, 36 ਮਹਾਂਪੁਰਖ, ਜਿਨ੍ਹਾਂ ਦਾ ਆਪਣਾ ਪ੍ਰੈਕਟੀਕਲ ਹੈ, ਜਿਨ੍ਹਾਂ ਦਾ ਆਪਣਾ ਮਿਲਾਪ ਹੈ, ਉਹਨਾਂ ਨੇ ਸਾਨੂੰ ਆਪਣਾ ਮਿਲਾਪ ਦਾ ਰਸਤਾ ਲਿਖਤੀ ਰੂਪ ਵਿੱਚ ਦੇ ਗਏ ਹਨ। ਹੁਣ ਅਧਿਆਤਮ ਮੰਡਲ ਦੇ ਜਿਹੜੇ ਮੁਖੀ ਨੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹ ਸਾਨੂੰ ਹੁਣ ਇਸ ਕਾਇਆ ਦਾ ਭੇਦ ਦੇ ਰਹੇ ਆ, ਕਿਉਂਕਿ ਮਹਾਰਾਜ ਕਹਿੰਦੇ ਆ ਵੀ ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਜਿਹੜੇ ਗੁਰਮੁਖ ਹੁੰਦੇ ਆ, ਜਿਹੜੇ ਗੁਰੂ ਦੀ ਮੱਤ ਦੁਆਰਾ ਚੱਲਦੇ ਆ, ਉਹ ਇਸ ਕਾਇਆ ਦੀ ਖੋਜ ਕਰਦੇ ਆ। ਹੁਣ ਸਾਡੀ ਕਾਇਆ ਦੇ ਵਿੱਚ ਕੀ ਕੁਝ ਹੈ? ਤੇ ਮਹਾਰਾਜ ਕਹਿੰਦੇ ਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਸਾਡੇ ਅੰਦਰ ਹੀ ਬ੍ਰਹਿਮੰਡ ਦਾ ਨਕਸ਼ਾ ਹੈ। ਜੋ ਸਾਡੀ ਕਾਇਆ ਦੇ ਅੰਦਰ ਹੈ ਉਹੀ ਬਾਹਰ ਹੈ। ਤੇ ਜਿਹੜੇ ਗੁਰਮੁਖ ਉਹ ਫਿਰ ਖੋਜੀ ਬਣ ਕੇ ਚੱਲਦੇ। ਹਉ ਮਨ ਤਨ ਖੋਜੀ ਭਾਲ ਭੁਲਾਈ, ਕਿਉ ਪਿਆਰਾ ਪ੍ਰੀਤਮ ਮਿਲੇ ਮੇਰੀ ਮਾਈ। ਕਿਸ ਤਰ੍ਹਾਂ ਹੁਣ ਅਸੀਂ ਆਪਣੇ ਪ੍ਰੀਤਮ ਨੂੰ ਮਿਲਣਾ ਹੈ? ਮਹਾਰਾਜ ਕਹਿੰਦੇ ਨੇ ਜਿਹੜੇ ਗੁਰਮੁਖ ਉਹ ਫਿਰ ਖੋਜ ਕਰਦੇ ਆ ਕਿਸ ਤਰ੍ਹਾਂ ਅਸੀਂ ਵਾਹਿਗੁਰੂ ਦੇ ਨਾਲ ਮਿਲਾਪ ਕਰਨਾ ਹੈ, ਕਿਉਂਕਿ ਜਿਹੜਾ ਆਪਾਂ ਨੂੰ ਮਨੁੱਖ ਜਾਮਾ ਮਿਲਿਆ ਇਹ ਮਿਲਾਪ ਕਰਨ ਲਈ ਹੀ ਮਿਲਿਆ ਹੈ। ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਪਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਹਿੰਦੇ ਸੰਗਤ ਵਿੱਚ ਜਾ ਕੇ ਹੀ ਭੇਦ ਆਉਂਦਾ ਹੈ। ਕਿਹੜੀ ਸੰਗਤ ਵਿੱਚ ਜਾ ਕੇ ਭੇਦ ਆਉਂਦਾ ਹੈ? ਮਹਾਰਾਜ ਫਿਰ ਦੱਸਦੇ ਆ ਸੰਗਤ ਦੀ ਨਿਸ਼ਾਨੀ, ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਹੁਣ ਸਾਡੇ ਸਾਰਿਆਂ ਲਈ ਕੀ ਹੁਕਮ ਹੈ? ਹੁਣ ਗੁਰਬਾਣੀ ਗੁਰੂ ਦੇ ਵਿੱਚ ਸਾਨੂੰ ਦੱਸਿਆ ਏਕੋ ਨਾਮ ਹੁਕਮ ਹੈ। ਉਸ ਹੁਕਮ ਦੇ ਬਾਰੇ ਆਪਾਂ ਅੱਜ ਜਾਣਨਾ ਹੈ। ਹੁਕਮ ਕੀ ਹੈ? ਕੀ ਹੁਕਮ ਹੈ? ਮਹਾਰਾਜ ਕਹਿੰਦੇ ਨਾਮ ਹੁਕਮ ਹੈ, ਏਕੋ ਨਾਮ ਹੁਕਮ ਹੈ। ਉਹ ਨਾਮ ਕਿੱਥੇ ਆ? ਇਸ ਕਾਇਆ ਦੇ ਅੰਦਰ ਹੈ। ਹੁਣ ਆਪਾਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਦੱਸਿਆ ਵੀ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਉਹ ਨਾਮ ਇਸ ਦੇਹੀ ਦੇ ਅੰਦਰ ਹੈ। ਕਿੱਥੇ ਪਿਆ ਹੈ? ਇੱਥੇ ਦਸਵੇਂ ਦਵਾਰ ਦੇ ਵਿੱਚ। ਆਪਾਂ ਉਸ ਨਾਮ ਤੱਕ ਕਿਸ ਤਰ੍ਹਾਂ ਪਹੁੰਚਣਾ ਹੈ ਉਹਦੇ ਬਾਰੇ 'ਚ ਆਪਾਂ ਵਿਚਾਰ ਕਰਾਂਗੇ।
ਗੁਰਮੁਖੋ, ਹੁਣ ਨਾਮ ਵੀ ਦੱਸ ਦਿੱਤਾ ਵੀ ਤੁਹਾਡੇ ਕਿੱਥੇ ਪਿਆ ਹੈ। ਹਾਂਜੀ, ਤੇ ਹੁਣ ਉਹ ਕਿਹੜੀ ਗੁਫਾ ਹੈ ਤੇ ਕਿਸ ਤਰ੍ਹਾਂ ਆਪਾਂ ਗੁਫਾ ਦੇ ਵਿੱਚ ਪ੍ਰਵੇਸ਼ ਕਰਨਾ ਹੈ। ਮੈਂ ਪੜ੍ਹਦੇ ਆ ਨਾ ਆਪਾਂ ਗੁਰਬਾਣੀ ਦਾ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਵਨ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉਹ ਕਿਹੜਾ ਹੈ ਗੁਪਤ ਹੋਇਆ ਨਾਮ? ਮਹਾਰਾਜ ਫਿਰ ਕਹਿੰਦੇ ਆ ਵੀ ਆਪਾਂ ਕਿਸ ਤਰ੍ਹਾਂ ਗੁਫਾ 'ਚ ਜਾਣਾ। ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦੋਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛਦੇ ਆ ਤੇ ਫਿਰ ਉਹ ਦੱਸਦੇ ਆ ਵੀ ਤੁਸੀਂ ਸ਼ਬਦ ਦੁਆਰਾ ਗੁਫਾ ਦੇ ਵਿੱਚ ਪ੍ਰਵੇਸ਼ ਹੋਵੋ। ਪਹਿਲਾਂ ਕਿਸ ਤਰ੍ਹਾਂ ਆਪਾਂ ਸ਼ਬਦ ਨੂੰ ਦ੍ਰਿੜ ਕਰਨਾ ਹੈ? ਮਹਾਰਾਜ ਕਹਿੰਦੇ ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਫਿਰ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਹੋਏ ਅਚਿੰਤ ਬਸੇ ਸੁਖ ਨਾਲ ਸਾਸ ਗਿਰਾਸ ਹਰ ਨਾਮ ਸਮਾਲ। ਜਦੋਂ ਅਸੀਂ ਸਾਸ ਗਿਰਾਸ ਅਭਿਆਸ ਕਰਦੇ ਹਾਂ, ਗੁਰਮੰਤਰ ਨੂੰ ਦ੍ਰਿੜ ਕਰਦੇ ਹਾਂ, ਕਿਉਂਕਿ ਇਹ ਸਾਡੇ ਅੰਦਰ ਇਹ ਦੋ ਦਰ ਨੇ, ਇੱਕ ਦਰ ਇਹ ਆ, ਇੱਕ ਦਰ ਇਹ ਆ। ਮਹਾਰਾਜ ਕਹਿੰਦੇ ਦੋਹਾਂ ਸਿਰਿਆਂ ਕਾ ਆਪ ਸੁਆਮੀ ਖੇਲੇ ਵਿਗਸੇ ਅੰਤਰਜਾਮੀ। ਇਹਨਾਂ ਦੋਹਾਂ ਸਿਰਿਆਂ ਨੂੰ ਪੌਣ ਛੂਹ ਰਹੀ ਹੈ। ਇੱਥੇ ਪੌਣ ਜਦੋਂ ਅੰਦਰ ਜਾਂਦੀ ਹੈ, ਨਾਭੀ ਤੇ ਟਕਰਾਉਂਦੀ ਹੈ, ਫਿਰ ਵਾਪਸ ਆਉਂਦੀ ਹੈ। ਇਹਨੂੰ ਮਹਾਰਾਜ ਕਹਿੰਦੇ ਆ ਵੀ ਇਸੇ ਤਰ੍ਹਾਂ ਅਸੀਂ ਜਿਸ ਤਰ੍ਹਾਂ ਇਹ ਸਵਾਸ ਗਰਾਸ ਸਾਡੇ ਚੱਲ ਰਹੇ ਅੰਦਰ ਸਹਿਜ ਸੁਭਾਏ ਚੱਲ ਰਹੇ ਆ, ਇਸੇ ਤਰ੍ਹਾਂ ਆਪਾਂ ਐਸੇ ਪ੍ਰਕਿਰਿਆ ਦੇ ਨਾਲ ਆਪਾਂ ਗੁਰਮੰਤਰ ਦ੍ਰਿੜ ਕਰਨਾ ਹੈ। ਆਕਸੀਜਨ ਲੈਂਦੇ ਹਾਂ, ਕਾਰਬਨ ਡਾਈਆਕਸਾਈਡ ਛੱਡਦੇ ਹਾਂ, ਇਹਨੂੰ ਕਹਿ ਦਿੱਤਾ ਸਵਾਸ ਗਿਰਾਸ। ਜਦੋਂ ਅਸੀਂ ਸਵਾਸ ਗਿਰਾਸ ਗੁਰਮੰਤਰ ਦ੍ਰਿੜ ਕਰਦੇ ਹਾਂ, ਫਿਰ ਸਤਿਗੁਰੂ ਜੀ ਕਹਿੰਦੇ ਆ ਵੀ ਆਪਾਂ ਧਿਆਨ ਕਿੱਥੇ ਰੱਖਣਾ ਹੈ। ਤੇ ਮਹਾਰਾਜ ਫਿਰ ਦੱਸਦੇ ਨੇ, ਕਹਿੰਦੇ ਧੁਨ ਮੇ ਧਿਆਨ, ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਧੁਨ ਕਹਿੰਦੇ ਆਪਣੀ ਆਵਾਜ਼ ਨੂੰ। ਜਦੋਂ ਆਪਣੀ ਆਵਾਜ਼ ਨੂੰ ਅਸੀਂ ਆਪ ਸੁਣਦੇ ਹਾਂ, ਮਨ ਜਦੋਂ ਵਿਚਾਰਾਂ ਤੋਂ ਰਹਿਤ ਹੁੰਦਾ, ਜਦੋਂ ਮਨ ਵਿਚਾਰਾਂ ਤੋਂ ਰਹਿਤ ਹੁੰਦਾ, ਫਿਰ ਮਾਲਕ ਦੀ ਆਵਾਜ਼ ਨੂੰ ਸੁਣਦਾ ਹੈ। ਵਾਹਿਗੁਰੂ ਦੀ ਆਵਾਜ਼ ਕਿਸ ਤਰ੍ਹਾਂ ਦੀ ਹੈ? ਜਿਹਨੂੰ ਮਹਾਰਾਜ ਕਹਿੰਦੇ ਅਨਹਦ ਸ਼ਬਦ ਨਾਦ। ਉਹ ਕਿੱਥੇ ਚੱਲ ਰਹੇ ਆ ਸ਼ਬਦ? ਮਹਾਰਾਜ ਕਹਿੰਦੇ ਅਨਹਦ ਸ਼ਬਦ ਦਸਮ ਦਵਾਰ ਵਾਜਿਓ, ਤਹ ਅੰਮ੍ਰਿਤ ਨਾਮ ਚੁਆਇਆ ਥਾ। ਜਿੱਥੇ ਅੰਮ੍ਰਿਤ ਦਾ ਕੁੰਡ ਹੈ, ਜਿਹਨੂੰ ਕੇਸਗੜ੍ਹ ਵੀ ਕਹਿ ਦਿੱਤਾ, ਜਿੱਥੇ ਕੇਸਾਂ ਦਾ ਗੜ੍ਹ ਹੈ, ਇੱਥੇ ਸਾਡੇ ਅੰਦਰ ਅੰਮ੍ਰਿਤ ਦਾ ਕੁੰਡ ਭਰਿਆ ਪਿਆ, ਜਿਹਨੂੰ ਮਹਾਰਾਜ ਕਹਿੰਦੇ ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੀ। ਹੁਣ ਇਹ ਸ਼ਬਦ ਦੁਆਰਾ ਆਪਾਂ ਕਿਸ ਤਰ੍ਹਾਂ ਰਿੜਕ ਕੇ ਅੰਮ੍ਰਿਤ ਪੀਣਾ, ਉਹ ਸਤਿਗੁਰੂ ਜੀ ਸਾਨੂੰ ਦੱਸਦੇ। ਜਦੋਂ ਆਪਾਂ ਸਵਾਸ ਗਰਾਸ ਗੁਰਮੰਤਰ ਦ੍ਰਿੜ ਕਰਦੇ ਹਾਂ, ਤਾਂ ਫਿਰ ਜਿਹੜਾ ਮਨ ਜਿਹਨੂੰ ਸੁਰਤੀ ਵੀ ਕਹਿ ਦਿੱਤਾ, ਉਹ ਫਿਰ ਹੌਲੀ ਹੌਲੀ ਟਿਕਾਅ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ। ਫਿਰ ਇੱਥੇ ਸੁਰਤੀ ਆਸਣ ਲਾ ਲੈਂਦੀ ਹੈ, ਜਿਹਨੂੰ ਨਾਭ ਘਾਟ ਕਹਿ ਦਿੱਤਾ, ਜਿਹਨੂੰ ਮਹਾਰਾਜ ਗੁਰਬਾਣੀ 'ਚ ਦੱਸਦੇ ਆ, ਨਾਭ ਪਵਨ ਘਰ ਆਸਣ ਬੈਸੇ, ਗੁਰਮਤਿ ਖੋਜਤ ਤਤ ਲਹੇ। ਗੁਰਮੁਖੋ, ਇੱਥੇ ਫਿਰ ਜਦੋਂ ਸੁਰਤੀ ਮਾਲਕ ਅੱਗੇ ਬੇਨਤੀਆਂ ਕਰਦੀ ਆ, ਸਾਚ ਭੇਟ ਬੈਸਨ ਕੋ ਥਾਉ, ਸਤ ਸੰਤੋਖ ਹੋਵੇ ਅਰਦਾਸ, ਤਾ ਸੁਨ ਸਦ ਬਹਾਲੇ ਪਾਸ। ਇੱਥੇ ਫਿਰ ਗੁਰਮੁਖੋ ਜਦੋਂ ਮਨ ਵੈਰਾਗੀ ਹੋ ਜਾਂਦਾ ਹੈ, ਫਿਰ ਸੁਰਤੀ ਅਰਦਾਸ ਕਰਦੀ ਹੈ, ਬੇਨਤੀ ਕਰਦੀ ਹੈ, ਮੇਰੇ ਮਾਲਕਾ ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ, ਮੈਂ ਬੜੇ ਜਨਮਾਂ ਤੋਂ ਵਿਛੜੀ ਹੋਈ ਹਾਂ, ਮੇਰੇ ਤੇ ਕਿਰਪਾ ਕਰ, ਮੈਨੂੰ ਆਪਣੇ ਦੇ ਨਾਲ ਮਿਲਾ ਲੈ। ਫਿਰ ਇੱਥੇ ਵਿਰਾਗ ਚੱਲਦਾ। ਜਦੋਂ ਵਿਰਾਗ ਚੱਲਦਾ ਹੈ, ਫਿਰ ਸਤਿਗੁਰੂ ਜੀ ਬੇਨਤੀਆਂ ਨੂੰ ਤੇ ਦਰਗਾਹ ਦੇ ਵਿੱਚ ਸੁਣ ਮੰਡਲ ਦੇ ਵਿੱਚ ਸੁਣਦੇ ਨੇ। ਜਿਹਨੂੰ ਮਹਾਰਾਜ ਕਹਿੰਦੇ ਆ, ਸੱਚੇ ਸੁਣਿਆ ਕੰਨ ਦੇ, ਧੀਰਜ ਦੇ ਸਹਿ ਸੁਭਾਇ। ਫਿਰ ਸਤਿਗੁਰ ਸੱਚੇ ਪਾਤਸ਼ਾਹ ਫਿਰ ਮਨ ਤੇ ਕਿਰਪਾ ਕਰਦੇ ਆ, ਫਿਰ ਮਹਾਰਾਜ ਧੀਰਜ ਦਿੰਦੇ ਆ ਵੀ ਮੈਂ ਤੇਰੇ ਕੋਲ ਹੀ ਆ, ਤੂੰ ਘਬਰਾ ਨਾ। ਫਿਰ ਇੱਥੇ ਸਤਿਗੁਰੂ ਜੀ ਨਿਸ਼ਾਨੀ ਦੱਸਦੇ ਆ ਵੀ ਮੈਂ ਕੋਲ ਹੀ ਆ। ਜਦੋਂ ਆ ਸੁਖਮਨ ਨਾੜੀ ਦੇ ਵਿੱਚ ਆ ਜਿਹੜੀ ਆਤਮ ਪ੍ਰਕਾਸ਼ ਦੇ ਨਾਲ ਭਰੀ ਹੋਈ ਹੈ, ਜਦੋਂ ਇਹਦੇ ਛੇਕ ਖੁੱਲ੍ਹਦੇ ਨੇ ਤੇ ਫਿਰ ਝਿਲਮਿਲ ਹੁੰਦੀ ਹੈ ਇੱਥੋਂ, ਜਿਹਨੂੰ ਮਹਾਰਾਜ ਕਹਿੰਦੇ ਆ, ਜਹ ਝਿਲਮਿਲ ਕਾਰ ਦਸੰਤਾ ਤਹ ਅਨਹਦ ਸ਼ਬਦ ਵਜੰਤਾ। ਨਾਲੇ ਇੱਥੇ ਝਿਲਮਿਲ ਪ੍ਰਕਾਸ਼ ਹੁੰਦਾ ਤੇ ਨਾਲੇ ਮਾਲਕ ਦੀ ਆਵਾਜ਼ ਸੁਣਾਈ ਦਿੰਦੀ ਹੈ, ਅਨਹਦ ਰੂਪ ਦੇ ਵਿੱਚ ਮਾਲਕ ਬੋਲਦੇ ਆ। ਫਿਰ ਇੱਥੇ ਮਨ ਨੂੰ ਵਿਸ਼ਵਾਸ ਆਉਂਦਾ ਹੈ ਜਦੋਂ ਸਤਿਗੁਰੂ ਜੀ ਬੋਲਦੇ ਆ, ਅਨਹਦ ਵਾਜੇ ਜਦੋਂ ਵੱਜਦੇ ਆ, ਫਿਰ ਮਨ ਨੂੰ ਖੁਸ਼ੀ ਮਿਲਦੀ ਹੈ, ਆਤਮਿਕ ਆਨੰਦ ਆਉਂਦਾ। ਇੱਥੋਂ ਫਿਰ ਖੁਸ਼ਬੂਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਮਨ ਬਿਸਮਾਦ ਵਿੱਚ ਆ ਜਾਂਦਾ ਹੈ। ਫਿਰ ਇਹ ਇਕੱਲਾ ਇਕੱਲਾ ਖਟ ਚੱਕਰ ਖੁੱਲ੍ਹਦਾ ਜਾਂਦਾ ਹੈ। ਇਹ ਇਕੱਲੇ ਇਕੱਲੇ ਖਟ ਚੱਕਰ ਦੇ ਵਿੱਚ ਆਵਾਜ਼ ਵੱਖੋ ਵੱਖ ਆਉਂਦੀ ਹੈ। ਕਿਤੇ ਸ਼ੰਖ ਵੱਜ ਰਿਹਾ ਹੈ, ਕਿਤੇ ਟੱਲੀਆਂ ਦੀ ਆਵਾਜ਼ ਹੈ, ਕਿਤੇ ਘੁੰਗਰੂਆਂ ਦੀ ਆਵਾਜ਼ ਹੈ, ਕਿਤੇ ਨਰਸਿੰਘੇ ਦੀ ਆਵਾਜ਼ ਹੈ, ਫਿਰ ਨਗਾਰੇ ਦੀ ਆਵਾਜ਼ ਸੁਣਾਈ ਦਿੰਦੀ ਆ। ਜਦੋਂ ਇਹਨਾਂ ਛੇਆਂ ਘਰਾਂ ਦੇ ਵਿੱਚ ਜਿਹੜੇ ਸ਼ਬਦ ਚੱਲਦੇ ਆ, ਫਿਰ ਸੱਤਵੀਂ ਸਟੇਜ ਤੇ ਜਾ ਕੇ ਇੱਕ ਭਾਰੀ ਆਵਾਜ਼ ਸੁਣਾਈ ਦਿੰਦੀ ਹੈ, ਜਿਹਨੂੰ ਨਾਦ ਕਹਿੰਦੇ ਆ।
ਜਿਹਨੂੰ ਤੂਰ ਕਹਿੰਦੇ ਆ, ਇੱਥੇ ਤੂਰ ਦੀ ਆਵਾਜ਼ ਸੁਣਾਈ ਦਿੰਦੀ ਸੱਤਵੀਂ ਸਟੇਜ ਤੇ ਜਾ ਕੇ। ਇੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ, ਜਿਹਨੂੰ ਮਹਾਰਾਜ ਕਹਿੰਦੇ ਆ ਕੋਟ ਸੂਰਜ ਆ ਕੇ ਪ੍ਰਕਾਸ਼ ਕਰੋੜਾਂ ਹੀ ਸੂਰਜਾਂ ਜਿੰਨਾ ਪ੍ਰਕਾਸ਼ ਉੱਥੇ ਸ਼ੁਰੂ ਹੋ ਜਾਂਦਾ ਹੈ।
ਹੋ ਜਾਂਦਾ ਹੈ।
ਜਿਹਨੂੰ ਦਸਵੇਂ ਪਾਤਸ਼ਾਹ ਵੀ ਦੱਸ ਰਹੇ ਆ, ਚਕਲ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਹੇ, ਅਚਲ ਮੂਰਤ ਅਨੁਭਵ ਪ੍ਰਕਾਸ਼। ਜਦੋਂ ਫਿਰ ਮਨ ਸੁਰਤੀ ਪ੍ਰਕਾਸ਼ ਮਹਿਲ ਦੇ ਵਿੱਚ ਚੱਲ ਜਾਂਦੀ, ਫਿਰ ਆਨੰਦ ਹੀ ਆਨੰਦ, ਉੱਥੇ ਖੇੜਾ ਹੀ ਖੇੜਾ। ਫਿਰ ਆਪਣੇ ਘਰ ਦੇ ਵਿੱਚ ਜਦੋਂ ਮਨ ਸਮਾਉਂਦਾ ਹੈ ਦਸਵੇਂ ਦਵਾਰ ਦੇ ਵਿੱਚ, ਜਿਹਨੂੰ ਕਹਿ ਦਿੱਤਾ ਸੁਨ ਮੰਡਲ ਵੀ ਕਿਹਾ, ਬੇਗਮਪੁਰਾ ਸ਼ਹਿਰ ਕਹਿ ਦਿੱਤਾ, ਥੇਰ ਘਰ ਕਹਿ ਦਿੱਤਾ, ਦਸਵਾਂ ਦਵਾਰ ਕਹਿ ਦਿੱਤਾ, ਉਸ ਘਰ ਦੇ ਵਿੱਚ ਫਿਰ ਆਨੰਦ ਹੀ ਆਨੰਦ ਹੈ। ਆਨੰਦ ਹੀ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਜਦੋਂ ਪ੍ਰਕਾਸ਼ ਦੇ ਵਿੱਚ ਇੱਥੇ ਮਾਤਾ ਪਿਤਾ ਦੇ ਨਾਲ ਗੱਲਬਾਤ ਹੁੰਦੀ ਆ, ਫਿਰ ਪੁੱਛਦੇ ਆ ਵੀ ਪੁੱਤ ਕਿਸ ਤਰ੍ਹਾਂ ਆਇਆ ਹੈ, ਗੁਰੂ ਦੇ ਰਾਹੀਂ ਆਇਆ ਹੈ। ਜਿਹਨੂੰ ਮਹਾਰਾਜ ਕਹਿੰਦੇ ਆ, ਗੁਰ ਸਾਂਝੀ ਨਾਲ ਬਹਾਲਿਆ ਹਰ ਸੌਦੇ ਲਾਇਕ। ਜਿਹਨੂੰ ਫਿਰ ਮਹਾਰਾਜ ਕਹਿੰਦੇ ਆ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ। ਫਿਰ ਉੱਥੇ ਮਾਤਾ ਪਿਤਾ ਸੱਦਦੇ ਆ, ਸੱਦ ਕੇ ਬੁਲਾਉਂਦੇ ਆ। ਫਿਰ ਇੱਥੇ ਫਿਰ ਸਤਿਗੁਰੂ ਜੀ ਗਵਾਹੀ ਦਿੰਦੇ ਆ। ਮਹਾਰਾਜ ਕਹਿੰਦੇ ਆ, ਜੈਸਾ ਸਤਿਗੁਰ ਸੁਨੀਲੈ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਹਰ ਨਾਮੋ ਮੰਤਰ ਦ੍ਰਿੜਾਏਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਇੱਥੇ ਜਦੋਂ ਫਿਰ ਸੰਜੋਗ ਜੁੜ ਜਾਂਦੇ ਆ ਸੁਨ ਮੰਡਲ ਦੇ ਵਿੱਚ, ਤੇ ਫਿਰ ਮਨ ਬੜਾ ਖੁਸ਼ ਹੁੰਦਾ ਹੈ। ਸਤਿਗੁਰੂ ਜੀ ਵੀ ਪੁੱਛਦੇ ਆ ਬੱਚੇ ਨੂੰ, ਪੁੱਤ ਕੀ ਚਾਹੀਦਾ ਤੈਨੂੰ? ਫਿਰ ਪੁੱਤ ਕਹਿੰਦਾ ਹੈ ਵੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਮੈਨੂੰ ਤੇਰੇ ਪ੍ਰੀਤ ਹੀ ਚਾਹੀਦੀ ਹੈ, ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਫਿਰ ਸਤਿਗੁਰੂ ਜੀ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਫਿਰ ਬੱਚੇ ਦੇ ਮੁਖ ਵਿੱਚ ਮਿੱਠਾ ਪਾਉਂਦੇ ਆ, ਅੰਮ੍ਰਿਤ ਰਸ ਪਾ ਕੇ ਫਿਰ ਕਹਿੰਦੇ, ਅੱਜ ਤੋਂ ਤੈਨੂੰ ਅਮਰ ਕਰ ਦਿੱਤਾ, ਤੇਰਾ ਹੁਣ ਜਨਮ ਮਰਨ ਖੰਡਨ ਹੋ ਗਿਆ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡੈ, ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਫਿਰ ਸੋਭਾ ਹੁੰਦੀ ਹੈ ਖੰਡਾਂ ਬ੍ਰਹਮੰਡਾਂ ਵਿੱਚ ਕਿ ਬੱਚਾ ਆਇਆ ਬਾਜੀ ਜਿੱਤ ਕੇ। ਫਿਰ ਸਤਿਗੁਰੂ ਜੀ ਅਕਾਲ ਪੁਰਖ ਵਾਹਿਗੁਰੂ ਜੀ ਫਿਰ ਮਨ ਬੱਚੇ ਨੂੰ ਮੁਨੀਮ ਥਾਪ ਦਿੰਦੇ ਆ, ਨਾਮ ਦੇ ਹੱਟ ਦਾ ਮੁਨੀਮ ਥਾਪ ਦਿੰਦੇ ਵੀ ਹੁਣ ਤੂੰ ਸੰਸਾਰ ਦੇ ਵਿੱਚ ਜਾ ਕੇ ਭੁੱਲੇ ਹੋਏ ਜੀਵਾਂ ਨੂੰ ਇਸ ਸੂਖਮ ਦਾ ਭੇਦ ਦਿਓ, ਨਾਮ ਦਾ ਖਜ਼ਾਨਾ ਦਿਓ, ਨਾਮ ਦਾ ਖਜ਼ਾਨਾ ਵਰਤਾਓ ਤਾਂ ਕਿ ਬਾਕੀ ਜੀਵ ਵੀ ਆਪਣੇ ਘਰੇ ਆਉਣ, ਜੀਵਨ ਦਾ ਲਾਹਾ ਖੱਟ ਸਕਣ ਤੇ ਮੇਰੇ ਨਾਲ ਮਿਲਾਪ ਕਰ ਸਕਣ।
ਫਿਰ ਮਨ ਨੂੰ ਇੱਥੋਂ ਸੁਰ ਮੰਡਲ ਦੇ ਵਿੱਚੋਂ ਥਾਪੜਾ ਦੇ ਕੇ ਤਰਲੋਕੀ ਦੇ ਵਿੱਚ ਭੇਜਦੇ ਨੇ ਵੀ ਹੁਣ ਤੂੰ ਇਹ ਖਜ਼ਾਨੇ ਨੂੰ ਵਰਤਾਓ। ਜਿਹਨੂੰ ਮਹਾਰਾਜ ਕਹਿੰਦੇ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਵੇ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਖਜ਼ਾਨਾ। ਇਹ ਅਕੱਥ ਦਾ ਖਜ਼ਾਨਾ ਕਹਿੰਦੇ ਹੁਣ ਤਰਲੋਕੀ ਦੇ ਵਿੱਚ ਵਰਤਾਓ ਤਾਂ ਕਿ ਬਾਕੀ ਜੀਵਾਂ ਨੂੰ ਵੀ ਸ਼ਾਂਤੀ ਆ ਜਾਵੇ, ਆਪਣੇ ਘਰ ਦਾ ਭੇਦ ਆ ਜਾਵੇ, ਉਹ ਵੀ ਇਹਨਾਂ ਤਿੰਨਾਂ ਗੁਣਾਂ ਦੇ ਵਿੱਚੋਂ ਨਿਕਲ ਜਾਣ। ਉਹ ਤਿੰਨ ਗੁਣ ਕਿਹੜੇ ਨੇ ਜਿਹਨੂੰ ਮਹਾਰਾਜ ਕਹਿੰਦੇ ਆ ਰਜ ਗੁਣ, ਤਮ ਗੁਣ, ਸਤ ਗੁਣ ਕਹੀਏ, ਇਹ ਤੇਰੀ ਸਭ ਮਾਇਆ। ਜਿਹੜੇ ਇਹ ਤਿੰਨ ਗੁਣ ਨੇ, ਤਮੋ ਗੁਣ, ਰਜੋ ਗੁਣ ਤੇ ਸਤੋ ਗੁਣ, ਇਹ ਸਾਡੇ ਅੰਦਰ ਤਮੋ ਗੁਣ ਨੂੰ ਹੱਟ ਤੇ ਜਿਹੜੇ ਵਿਚਾਰ ਚੱਲਦੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਦੁਬਿਧਾ, ਈਰਖਾ, ਵੈਰ ਵਿਰੋਧ। ਤੇ ਰਜੋਗੁਣ ਨੂੰ ਕੀ ਕਹਿੰਦੇ ਆ? ਆਸ਼ਾ, ਅਭਿਲਾਸ਼ਾ, ਸੰਸੇ, ਚਿੰਤਾ, ਫਿਕਰ। ਇਹਨਾਂ ਵਿਚਾਰਾਂ ਦੇ ਵਿੱਚ ਮਨ ਚੱਲਦਾ ਹੈ, ਵਿਚਾਰ ਲੈਂਦਾ ਹੈ। ਸਤੋਗੁਣ ਨੂੰ ਕਹਿ ਦਿੱਤਾ ਹੈ ਧਰਮ, ਦਇਆ, ਸਹਿਣਸ਼ੀਲਤਾ, ਜਤ, ਸਤ, ਸੰਤੋਖ। ਇਹਨਾਂ ਤਿੰਨਾਂ ਗੁਣਾਂ ਤੇ ਜਦੋਂ ਮਨ ਵਿਚਰਦਾ ਹੈ, ਇਹਨਾਂ ਤਿੰਨਾਂ ਗੁਣਾਂ ਤੇ ਜਿਹੜਾ ਸਵਾਸਾਂ ਦਾ ਧਨ ਦਿੱਤਾ ਹੋਇਆ ਖਰਚ ਕਰਦਾ ਹੈ, ਤੇ ਬਾਰ-ਬਾਰ ਇੱਥੇ ਹੀ ਤਰਲੋਕੀ ਦੇ ਵਿੱਚ ਹੀ ਆਈ ਜਾ ਰਹੇ ਆ। 84 ਲੱਖ ਜੂਨ ਦੇ ਵਿੱਚ ਮਹਾਰਾਜ ਕਹਿੰਦੇ ਲੱਖ 84 ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ, ਆਏ ਜਾਏ ਦੁੱਖ ਪਾਏਗਾ। 84 ਲੱਖ ਜੂਨਾਂ ਭੋਗੀ ਜਾ ਰਿਹਾ ਉਹਨਾਂ ਵਿਚਾਰਾਂ ਦੇ ਵਿੱਚ, ਤ੍ਰੈ ਗੁਣਾਂ ਦੇ ਵਿੱਚ। ਮਹਾਰਾਜ ਕਹਿੰਦੇ ਨਾ, ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਨ ਬਿਧ ਤਰੀਏ ਰੇ। ਘੁੰਮਨ ਘੇਰ ਅਗਾਹ ਗਾਖਰੀ, ਗੁਰ ਸ਼ਬਦੀ ਪਾਰ ਉਤਰੀਏ ਰੇ। ਹੁਣ ਗੁਰੂ ਦੇ ਸ਼ਬਦ ਦੁਆਰਾ ਆਪਾਂ ਦੱਸਿਆ ਵੀ ਕਿਸ ਤਰ੍ਹਾਂ ਗੁਰਮੁਖ ਜਾਂਦੇ ਆ। ਸਾਡੇ ਅੰਦਰ ਪਰਿਵਾਰ ਵੀ ਵਸਦਾ ਹੈ, ਮਨ, ਆਤਮਾ, ਧਰਮ ਰਾਏ, ਚਿੱਤਰਗੁਪਤ, ਕਾਲ, ਤ੍ਰੈ ਗੁਣ ਤੇ ਪੰਜ ਚੋਰ। ਇਹਨਾਂ ਸਾਰਿਆਂ ਦੀਆਂ ਆਪਣੀਆਂ ਆਪਣੀਆਂ ਅਲੱਗ-ਅਲੱਗ ਡਿਊਟੀਆਂ ਨੇ। ਮਨ ਦੀ ਡਿਊਟੀ ਹੈ, ਮਨ ਨੂੰ ਖਿਡਾਰੀ ਬਣਾ ਕੇ ਭੇਜਿਆ ਗਿਆ। ਕਾਇਆ ਨਗਰੀ ਇਹ ਮਨ ਰਾਜਾ, ਇਸ ਨਗਰੀ ਦਾ ਰਾਜਾ ਬਣਾ ਦਿੱਤਾ ਮਨ ਨੂੰ। ਕਾਇਆ ਨਗਰੀ ਇਹ ਮਨ ਰਾਜਾ, ਪੰਚ ਵਸੇ ਵਿਚਾਰੀ। ਆ ਪੰਜ ਵਿੱਚ ਵਸਦੇ ਨੇ ਪੰਜ ਚੋਰ ਜਿਹਨੂੰ ਕਹਿ ਦਿੱਤਾ। ਇਹਨਾਂ ਪੰਜਾਂ ਦੇ ਨਾਲ ਹੁਣ ਇਸ ਨੇ ਖੇਲ ਖੇਡਣਾ। ਪੰਜ ਕੌਣ ਨੇ? ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਇਹਨਾਂ ਨੇ ਹੁਣ ਵਿਚਾਰਾਂ ਦੇ ਵਿੱਚ ਮਨ ਨੂੰ ਉਲਝਾ ਕੇ ਰੱਖਣਾ ਤਾਂ ਕਿ ਇਹ ਖੇਲ ਜਿੱਤ ਨਾ ਜਾਵੇ। ਇਸ ਨੂੰ ਖੇਲ ਨੂੰ ਆਪਾਂ ਸਮਝਣਾ ਗੁਰਬਾਣੀ ਦੁਆਰਾ। ਸਾਰਾ ਹੀ ਮਹਾਰਾਜ ਕਹਿੰਦੇ, ਆਵਨ ਜਾਵਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਇੱਕ ਖੇਲ ਹੈ ਮਾਲਕ ਨੇ ਚਲਾਇਆ ਹੋਇਆ ਵੀ ਹੁਣ ਉਹ ਦੇਖਣਾ ਚਾਹੁੰਦਾ ਹੈ ਵੀ ਮਨ ਬੱਚੇ ਦਾ ਤਰਲੋਕੀ ਦੇ ਨਾਲ ਪਿਆਰ ਹੈ ਕਿ ਮੇਰੇ ਨਾਲ ਪਿਆਰ ਹੈ। ਜੇ ਪਰਮਾਤਮਾ ਦੇ ਨਾਲ ਪਿਆਰ ਕਰੇਗਾ ਤਾਂ ਉਹਨੂੰ ਕੱਢ ਲੂਗਾ, ਆਪਣੇ ਕੋਲ ਬਿਠਾ ਲੂਗਾ। ਜੇ ਨਹੀਂ ਪਿਆਰ ਤਾਂ ਉਹਨੂੰ ਬਾਰ-ਬਾਰ ਫਿਰ ਜਨਮ ਮਰਨ ਦੇ ਚੱਕਰ ਦੇ ਵਿੱਚ ਆਉਣਾ ਪੈਣਾ। ਇਹ ਹੁਣ ਆਪਣੇ ਤੇ ਆਪਾਂ ਇਸ ਖੇਲ ਨੂੰ ਸਮਝੀਏ, ਕਿਉਂਕਿ ਆ ਸਾਡੇ ਅੰਦਰ ਜਿਹੜਾ ਪਰਿਵਾਰ ਹੈ, ਆਤਮਾ ਹੈ, ਆਤਮਾ ਦੀ ਕੀ ਡਿਊਟੀ ਆ? ਜਦੋਂ ਕੋਈ ਮਾੜਾ ਕਰਮ ਕਰਦਾ ਹੈ, ਆਤਮਾ ਮਨ ਨੂੰ ਸਮਝਾਉਂਦੀ ਹੈ ਵੀ ਇਹ ਤੇਰੇ ਵਾਸਤੇ ਮਾੜਾ ਕੰਮ ਹੈ। ਫਿਰ ਵੀ ਇਹ ਪੰਜਾਂ ਦੇ ਪਿੱਛੇ ਲੱਗ ਕੇ, ਪੰਜਾਂ ਚੋਰਾਂ ਦੇ ਪਿੱਛੇ ਲੱਗ ਕੇ ਇਹ ਮਾੜਾ ਗਲਤ ਕੰਮ ਕਰ ਦਿੰਦਾ। ਜਦੋਂ ਵੀ ਰਾਤ ਨੂੰ ਆਪਾਂ ਨੂੰ ਜਿੱਥੇ ਸੁਪਨਾ ਆਉਂਦਾ ਹੈ, ਮਨ ਜਾਂਦਾ ਆਪਣੇ ਘਰੇ, ਤੇ ਆਤਮਾ ਕੇਅਰ ਕਰ ਰਹੀ ਹੁੰਦੀ ਇਸ ਬੋਡੀ ਦੀ, ਮਨ ਚਲਾ ਜਾਂਦਾ। ਜਦੋਂ ਫਿਰ ਅਸਰ ਸੁਬਹ ਪ੍ਰਵੇਸ਼ ਹੁੰਦਾ ਇਸ ਆਕਾਰ ਦੇ ਵਿੱਚ, ਫਿਰ ਕੋਈ ਉੱਠ ਕੇ ਕਰਮ ਕਰਦਾ ਹੈ। ਜਿਸ ਤਰ੍ਹਾਂ ਗੱਡੀ ਚਲਾਉਂਦੇ ਆ ਆਪਾਂ, ਹੁਣ ਗੱਡੀ ਸਟਾਰਟ ਹੈ, ਡਰਾਈਵਰ ਬੈਠਾ ਹੈ, ਜਿੰਨੀ ਦੇਰ ਤੱਕ ਚਲਾਊਗਾ ਨਹੀਂ ਉਨੀ ਦੇਰ ਗੱਡੀ ਚੱਲਣੀ ਨਹੀਂ। ਇਸੇ ਤਰ੍ਹਾਂ ਮਨ ਇੱਕ ਡਰਾਈਵਰ ਹੈ। ਇਸ ਤਰ੍ਹਾਂ ਅਲੱਗ-ਅਲੱਗ ਡਿਊਟੀਆਂ, ਧਰਮਰਾਜ ਦੀ ਕੀ ਡਿਊਟੀ, ਚਿੱਤਰਗੁਪਤ ਦੀ, ਕਾਲ ਡਰਾਈਵਰ, ਅਲੱਗ-ਅਲੱਗ ਡਿਊਟੀਆਂ ਨਿਭਾਉਣੀਆਂ ਨੇ। ਉਹ ਆਪਾਂ ਡਿਊਟੀਆਂ ਦੀ ਫਿਰ ਗੱਲ ਕਰਾਂਗੇ, ਕੱਲੀ ਕੱਲੀ ਡਿਊਟੀ ਦੱਸਾਂਗੇ। ਸੋ ਗੁਰਮੁਖੋ, ਇੰਨੀ ਵਿਚਾਰ ਕਰਦੇ ਹੋ, ਜੇਕਰ ਕੋਈ ਐਸਾ ਸ਼ਬਦ ਬੋਲਿਆ ਗਿਆ ਸੰਗਤ ਤੇ ਗੁਰੂ ਬਖਸ਼ਣ ਯੋਗ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।